ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਆ ਸਾਰਿਆਂ ਦੇ? ਚੜ੍ਹਦੇ ਪੰਜਾਬ ਵਾਲੇ, ਲਹਿੰਦੇ ਪੰਜਾਬ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ। ਜਿੰਨੇ ਵੀ ਭਰਾ ਆਪਣੇ ਫੋਰਨ ਕੰਟਰੀ ਤੋਂ ਲਾਈਕ, ਸ਼ੇਅਰ, ਕਮੈਂਟ ਕਰਦਾ, ਤੁਹਾਡਾ ਸਾਰਿਆਂ ਦਾ ਬਾਈ ਧੰਨਵਾਦ, ਬਹੁਤ ਬਹੁਤ ਦਿਲੋਂ ਧੰਨਵਾਦ ਆ ਤੁਹਾਡਾ। ਤੁਸੀਂ ਆਪਣੀ ਵੀਡੀਓ ਨੂੰ ਲਾਈਕ ਕਰਦੇ, ਸ਼ੇਅਰ ਕਰਦੇ, ਕਮੈਂਟ ਕਰਦੇ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਤੁਹਾਡੇ ਸਾਰਿਆਂ ਦੇ ਘਰ ਪਰਿਵਾਰ ਰਾਜੀ ਖੁਸ਼ੀ ਹੋਣ, ਜਾਨਵਰ ਸਹੀ ਹੋਣ। ਤੇ ਤੁਸੀਂ ਆ ਮੇਰੇ ਸਾਹਮਣੇ ਜਾਲ ਦੇ ਵਿੱਚ ਪਾਈਆਂ ਕਬੂਤਰੀਆਂ ਦੇਖ ਰਹੇ ਹੋ ਬਾਈ। ਇਹਨਾਂ ਨੂੰ ਅੱਜ ਆਪਾਂ ਲਾਈ ਆ ਦਵਾਈ ਨਲਜਾਨ। ਜਾ ਕੇ ਦਵਾਈ ਚੱਕ ਕੇ ਲਿਆਈ ਮਾੜੀ ਜੀ, ਉੱਥੇ ਅੰਦਰ ਪਈ ਆ, ਦੱਸਦੀ ਹੈ। ਤੇ ਅੱਜ ਇਹਨਾਂ ਨੂੰ ਆਪਾਂ ਲਾਈ ਆ ਬਾਈ ਨਲਜਾਨ ਦਵਾਈ। ਨਲਜਾਨ ਦਵਾਈ ਲਾਈ ਆ ਆਪਾਂ, ਮੈਂ ਤੁਹਾਨੂੰ ਦਿਖਾਉਣਾ, ਉਹਦੇ ਮੁੰਡਾ ਲਿਆਉਂਦਾ ਸ਼ੀਸ਼ੀ। ਆਪਾਂ ਲਾਈ ਆ ਇੱਕ ਐਮ ਐਲ ਦਵਾਈ ਪੰਜ ਕਬੂਤਰਾਂ ਦੇ ਹਿਸਾਬ ਨਾਲ, ਕਿਉਂਕਿ ਕਬੂਤਰ ਆਪਣੇ ਬਾਈ ਹੈਲਦੀ ਆ, ਪੂਰੇ ਵਧੀਆ ਸੀਗੇ। ਜਿਹੜੇ ਭਰਾਵਾਂ ਦੇ ਕਬੂਤਰ ਥੋੜ੍ਹੇ ਤੁਹਾਨੂੰ ਲੱਗਦਾ ਵੀ ਕਮਜ਼ੋਰ ਆ ਜਾਂ ਥੋੜ੍ਹੇ ਹੈ ਨਾ ਤੁਹਾਨੂੰ ਰੇਮ ਲੱਗਦੇ ਆ, ਉਹ ਤੁਸੀਂ ਛੇਆਂ ਨੂੰ ਲਾ ਸਕਦੇ ਆ ਇੱਕ ਐਮ ਐਲ। ਆਹ ਦਵਾਈ ਆ, ਮੈਂ ਪਹਿਲਾਂ ਵੀ ਵੀਡੀਓ ਪਾਈ ਵੀ ਆ ਇਹਦੀ, ਤੇ ਆਹ ਦੇਖ ਲਓ ਚੰਗੀ ਤਰ੍ਹਾਂ, ਇਹਦਾ ਪੜ੍ਹ ਲਓ ਸਾਰਾ ਕੁਛ। ਤੇ ਬਾਈ ਇਹ ਮੰਨ ਕੇ ਚੱਲੋ ਇਹ ਦਵਾਈ ਦਾ ਦੋ ਸੌ ਪਰਸੈਂਟ ਹੀ ਰਿਜ਼ਲਟ ਆ। ਰਿਜ਼ਲਟ ਮੈਂ ਤੁਹਾਨੂੰ ਦਿਖਾਊਂਗਾ ਇਹਦੇ। ਮੈਂ ਵੈਸੇ ਇੱਥੇ ਝਾੜੂ ਮਾਰਤਾ ਹੁਣ, ਆਹ ਦੇਖ ਲਓ ਥੱਲੇ ਜੋ ਹਰੇ ਬਾਈ, ਉਹ ਦੇਖੋ ਆਹ ਦੇ ਪਿਆ। ਤੇ ਜੋ ਮੜੱਪ, ਮਤਲਬ ਜਿਹੜੀ ਗਾਹਾਂ ਲੰਘ ਗਈ ਦਵਾਈ ਖਿੱਚ ਗਏ, ਪੇਟੀ ਚਲੀ ਗਈ, ਉਹਨੇ ਪੇਟੀ ਵਾਲੇ ਮੜੱਪ ਵੀ ਕੱਢ ਦੇਣੇ ਆ ਤੇ ਪੋਟੇ ਵਾਲੇ ਤਾਂ ਕੱਢਣੇ ਹੀ ਕੱਢਣੇ ਆ ਬਾਈ। ਤੇ ਕਬੂਤਰ ਹੋ ਜਾਂਦੇ ਐਨ ਤੰਦਰੁਸਤ, ਕਿਉਂਕਿ ਜਦੋਂ ਆਪਾਂ ਪਤਾ ਕੀ ਕਰਦੇ ਹਾਂ, ਆਪਾਂ ਕਈ ਵਾਰੀ ਗੌ ਗੌਰ ਨਹੀਂ ਕਰਦੇ, ਘੋਲ ਕਰ ਜਾਂਦੇ ਹਾਂ ਵੀ ਆਪਾਂ ਦਾਣੇ ਪਾਈ ਜਾਂਦੇ ਹਾਂ ਕਬੂਤਰਾਂ ਨੂੰ। ਵਿੱਚ ਮੰਨ ਲਓ ਵੱਡੇ ਕਬੂਤਰ ਵੀ ਹੁੰਦੇ ਆਪਣੇ, ਦੂਜੇ ਵੀ, ਉਹ ਕਬੂਤਰ ਕੀ ਹੁੰਦਾ, ਮਤਲਬ ਖੁਰਾਕ ਖਾਈ ਜਾਂਦੇ ਆ ਤੇ ਮਤਲਬ ਤਕੜੇ ਨਹੀਂ ਹੁੰਦੇ, ਉਹ ਨਾ ਉਹ ਕਮਜ਼ੋਰ ਰਹਿ ਜਾਂਦੇ। ਉਹਦਾ ਕਾਰਨ ਇਹ ਹੁੰਦਾ ਵੀ ਉਹਨਾਂ ਦੇ ਪੋਟਿਆਂ 'ਚ ਮੜੱਪ ਹੁੰਦੇ ਆ। ਉਹ ਜਿਹੜੀ ਖੁਰਾਕ ਖਾਂਦੇ ਆ, ਉਹ ਪੋਟਿਆਂ ਵਾਲੇ ਮੜੱਪ ਵਾਲੇ ਖਾਈ ਜਾਂਦੇ ਆ ਕਬੂਤਰ, ਤੇ ਕਬੂਤਰਾਂ ਨੂੰ ਕੁਛ ਨਹੀਂ ਲੱਗਦਾ। ਸੋ ਇਸ ਕਰਕੇ ਜਦੋਂ ਆਪਾਂ ਮਤਲਬ ਪੱਟਣ ਤੋਂ ਇਹ ਦਵਾਈ ਤਾਂ ਲੱਗਣੀ ਸੀ ਪਹਿਲਾਂ ਇਹਨਾਂ ਨੂੰ ਇੱਕ ਜਨਵਰੀ ਤੱਕ, ਆਪਾਂ ਤਾਂ ਹੈਗਾ ਬਹੁਤ ਲੇਟ, ਆਪਾਂ ਮਤਲਬ ਅੱਜ ਵੀ ਮਤਲਬ ਇੱਕ ਮਹੀਨਾ ਤੇ ਦਸ ਦਿਨ ਬਾਅਦ ਹੀ ਮੰਨ ਲਓ ਲਾਈ ਆ, ਸਵਾ ਮਹੀਨੇ ਬਾਅਦ ਲੱਗਣੀ ਸੀ ਇਹਨੂੰ ਇੱਕ ਜਨਵਰੀ ਨੂੰ। ਆਪਾਂ ਲਾਈ ਲੇਟ ਤਾਂ ਕਿਉਂਕਿ ਇਹਨਾਂ 'ਚੋਂ ਆਪਾਂ ਕੋਈ ਬਾਜੀ ਨਹੀਂ ਛੱਡਣੀ। ਇਹ ਸਾਰੀਆਂ ਪੱਠੀਆਂ, ਕੁਛ ਵੱਡੀਆਂ ਕਬੂਤਰੀਆਂ ਵਿੱਚ, ਕੁਛ ਪੱਠੀਆਂ ਜਿਹੜੀਆਂ ਆਪਾਂ ਰੱਖਣੀਆਂ ਲਾ ਲਓ ਨਸਲ ਨੂੰ, ਜਾਂ ਰਹਿ ਗਈਆਂ ਲਾ ਲਓ, ਗਜਾਈਆਂ ਨਹੀਂ ਗਈਆਂ, ਉਹ ਰਹਿ ਗਈਆਂ। ਸੋ ਇਸ ਕਰਕੇ ਆਪਾਂ ਤਾਂ ਤੇ ਬਾਕੀ ਜਿਹੜੇ ਛੱਡਣ ਵਾਲੇ ਆ ਉਹ ਆ ਬੈਠੇ ਆ, ਇੱਧਰ ਬੈਠੇ ਆ ਕੁਛ ਤੇ ਕੁਛ ਆ ਬੈਠੇ ਆ। ਇਹਨਾਂ ਨੂੰ ਪਹਿਲਾਂ ਦੀ ਲੱਗੀ ਹੋਈ ਆ। ਇਹਨਾਂ ਨੂੰ ਹੁਣ ਆਪਾਂ ਅਗਲੇ ਹਫਤੇ, ਕਿਉਂਕਿ ਇਹ ਪੱਟਣੀ ਤਾਂ ਹੈ ਨਹੀਂ ਬਾਈ, ਮੇਰੇ ਉਸ ਹਿਸਾਬ ਨਾਲ ਲੋਟ ਹੋਏ ਹੋਏ ਆ ਇਹ। ਮੈਂ ਇੱਕ ਵੀ ਬੱਚੇ ਦੇ ਫਰ ਨਹੀਂ ਪੱਟਣੇ, ਕਬੂਤਰ ਦੇ ਲਾ ਲਓ, ਬੱਚੇ ਦੇ ਲਾ ਲਓ, ਕਿਉਂਕਿ ਮੇਰੇ ਇਹ ਕਢਾਈ ਉਸ ਹਿਸਾਬ ਨਾਲ ਹੋਇਆ, ਜਦੋਂ ਨੂੰ ਆਪਾਂ ਬਾਜ਼ੀਆਂ ਛੱਡਣੀ, ਜਦੋਂ ਇਹਨਾਂ ਨੇ ਪੂਰੇ ਫਰ ਸਰ ਹੋ ਜਾਣਾ।
ਸੋ ਇਸ ਕਰਕੇ ਨੰਬਰ ਇੱਕ ਇਹ ਫਾਇਦਾ ਵੀ ਤੁਸੀਂ ਬੱਚੇ ਉਸ ਹਿਸਾਬ ਨਾਲ ਕਢਾਓ, ਰੁੱਤ ਦੇ ਹਿਸਾਬ ਨਾਲ, ਜਿਹੜੇ ਤੁਹਾਨੂੰ ਬੱਚੇ ਪੱਟਣੇ ਨਾ ਪੈਣ। ਇਹ ਪੱਟਣ ਕੱਟਣ ਵਾਲੀ ਮੈਂ ਵੀਡੀਓ ਸ਼ਾਇਦ ਪਹਿਲੋਂ ਪਾਤੀ ਸੀ, ਇਸ ਵੀਡੀਓ ਦੇ ਵਿੱਚ ਵੀ ਦੱਸ ਦਿਆਂਗੇ ਆਪਾਂ ਤੁਹਾਨੂੰ। ਅਤੇ ਇਹ ਕਬੂਤਰੀਆਂ ਹੁਣ ਇਹਨਾਂ ਨੇ ਸਾਰਾ ਗੜੱਛ ਕੇ ਇਹਨਾਂ ਨੇ ਪੋਟੇ ਕਰ ਲੈਣੇ ਆ ਸਾਫ਼, ਠੀਕ ਆ। ਅੱਜ ਦੇਖ ਲਾਂਗੇ ਸ਼ਾਮ ਨੂੰ, ਜਾਂ ਤਾਂ ਅੱਜ ਨਾ ਟਾਈਮ ਲੱਗਿਆ ਤਾਂ ਕੱਲ੍ਹ ਨੂੰ ਇਹਨਾਂ ਨੂੰ ਆਪਾਂ ਖੱਟੀ ਲੱਸੀ ਹੁੰਦੀ ਆ, ਆਪਾਂ ਖੱਟੀ ਲੱਸੀ ਦੇਵਾਂਗੇ ਇਹਨਾਂ ਨੂੰ, ਠੀਕ ਆ। ਖੱਟੀ ਲੱਸੀ ਦੇਵਾਂਗੇ ਇੱਕ ਕਬੂਤਰ ਦੇ ਹਿਸਾਬ ਨਾਲ ਵੀਹ ਐਮ ਐਲ, ਅਤੇ ਉਹਦੇ ਵਿੱਚ ਆਪਾਂ ਆਹ ਦੇਖ ਲਓ ਕਿੰਨੀਆਂ ਕਬੂਤਰੀਆਂ, ਪੰਜਾਹ ਹੋਣਗੀਆਂ, ਅਤੇ ਮੰਨ ਲਓ ਅੱਧਾ ਚਮਚਾ ਵਿੱਚ ਪਾ ਲੈਣਾ ਆਪਾਂ ਅੰਬਾ ਹਲਦੀ ਦਾ ਅਤੇ ਜਾਂ ਪੰਚਮ ਹਲਦੀ, ਜੇ ਦੇਸੀ ਮਿਲ ਗਈ ਦੇਸੀ, ਜਾਣੀ ਮੇਰੇ ਕੋਲ ਪੰਚਮ ਵੀ ਲਿਆ ਕੇ ਰੱਖੀ ਹੋਈ ਆ, ਅੰਬਾ ਹਲਦੀ ਵੀ ਪਈ ਆ, ਠੀਕ ਆ। ਅਤੇ ਆਪਾਂ ਪਾਉਣੇ ਆ ਮੰਨ ਲਓ ਪੰਜ ਤੁਪਕੇ ਇੱਕ ਕਬੂਤਰ ਦੇ ਹਿਸਾਬ ਨਾਲ ਸਰ੍ਹੋਂ ਦੇ ਤੇਲ ਦੇ, ਠੀਕ ਆ। ਇਹਨਾਂ ਨੂੰ ਵੀਹ ਵੀਹ ਐਮ ਐਲ ਆਪਾਂ ਦੇ ਦੇਣੀ ਲੱਸੀ, ਲਗਾਤਾਰ ਦੇਵਾਂਗੇ ਤਿੰਨ ਦਿਨ, ਤਿੰਨ ਤੋਂ ਪੰਜ ਦਿਨ ਹੱਦ, ਘੱਟੋ ਘੱਟ ਤਿੰਨ ਦਿਨ, ਜ਼ਿਆਦਾ ਤੋਂ ਜ਼ਿਆਦਾ ਪੰਜ ਦਿਨ। ਜਿਹੜੇ ਭਰਾਵਾਂ ਕੋਲ ਲੱਸੀ ਵਾਲੀ ਆਪਸ਼ਨ ਹੈ ਨਹੀਂ ਗੀ, ਤੁਸੀਂ ਕੀ ਕਰਨਾ, ਤੁਸੀਂ ਦਹੀਂ ਲਿਆਉਣਾ ਆਪਦਾ ਜਾਂ ਘਰੇ ਜਮਾ ਲਓ ਦਹੀਂ। ਪਹਿਲੀ ਗੱਲ ਆ, ਬਾਹਰੋਂ ਬਾਜ਼ਾਰੋਂ ਨਾ ਲੈ ਕੇ ਆਓ, ਘਰੇ ਉਨਾ ਕੁ ਦਹੀਂ ਜਮਾ ਲਓ। ਉਨਾ ਕੁ ਦਹੀਂ ਜਮਾ ਕੇ ਬਾਈ ਉਹਨੂੰ ਮਤਲਬ ਦੜਿੱਕ ਜਿਹਾ ਬਣਾ ਲਓ, ਦਰੜ ਫਲ ਜਿਹਾ ਕਰ ਲਓ, ਉਨਾ ਕੁ ਪਾਣੀ ਪਾ ਲਓ, ਉਨਾ ਕੁ ਮਤਲਬ ਜਿਹੜਾ ਸਿਰੰਜ ਨਾਲ ਦਿੱਤਾ ਜਾ ਸਕੇ। ਅਤੇ ਬਾਈ ਬਹੁਤ ਜ਼ਿਆਦਾ ਫਾਇਦਾ ਉਸ ਚੀਜ਼ ਦਾ। ਅਤੇ ਉਹ ਦੇ ਕੇ ਜੇ ਇਹ ਵੀ ਨਹੀਂ ਤੁਸੀਂ ਦੇ ਸਕਦੇ ਤਾਂ ਤੁਸੀਂ ਬਾਈ ਉਹ ਦੇ ਸਕਦੇ ਹੋ, ਜਿਵੇਂ ਮਤਲਬ ਆਪਣੀ ਆਹ ਹੁੰਦੀ ਆ ਲੈ ਫਿਫਟੀ ਟੂ ਵਗੈਰਾ, ਹੈ ਨਾ, ਅਤੇ ਜਾਂ ਜਿਵੇਂ ਇੱਕ ਹੋਰ ਹੁੰਦੀ ਆਪਣੀ ਬਰੋਟੋਨ, ਬਿਮਰਾਲ ਵਗੈਰਾ, ਹੈ ਨਾ, ਇਹ ਚੀਜ਼ਾਂ ਦੇ ਸਕਦੇ ਹੋ। ਹੁਣ ਇਹਨਾਂ ਨੂੰ ਬਾਈ ਤੁਹਾਨੂੰ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ, ਹੁਣ ਕਬੂਤਰਾਂ ਨੂੰ ਥੱਲਿਓਂ ਲਾਲ ਕਰਨ ਦਾ ਆਪਣੇ ਕੋਲੇ ਹਜੇ ਸਮਾਂ ਹੈਗਾ, ਠੀਕ ਆ। ਕਿਉਂਕਿ ਜਦੋਂ ਕਬੂਤਰਾਂ ਦੇ ਬਾਈ ਖੰਭ ਖਿੱਚੇ ਗਏ ਅਤੇ ਉਹ ਮਤਲਬ ਜਿੰਨੀ ਤੁਸੀਂ ਸਿਆਲ ਦੀ ਉਹਨਾਂ ਨੂੰ ਖੁਰਾਕ ਪਾਈ ਆ, ਜਿੰਨੀ ਤੁਸੀਂ ਸੇਵਾ ਕੀਤੀ ਹੈ, ਜੇ ਤੁਸੀਂ ਸਾਰੇ ਖੰਭ ਅਣਜਾਣ ਪੁਣੇ 'ਚ ਬਿਨਾਂ ਜਾਣਕਾਰੀ ਤੋਂ ਪੱਟ ਤੇ, ਤਾਂ ਉਹ ਤੁਹਾਡੀ ਸਾਰੀ ਮਤਲਬ ਮਿਹਨਤ ਕੀਤੀ ਹੋਈ, ਸੇਵਾ ਕੀਤੀ ਹੋਈ 'ਤੇ ਪਾਣੀ ਫਿਰ ਜਾਣਾ। ਕਿਉਂਕਿ ਇੱਕ ਖੰਭ ਤੁਸੀਂ ਦੇਖ ਲਓ, ਇੱਕ ਕਬੂਤਰ ਨੂੰ ਸਰ ਹੋਣ ਨੂੰ ਪੰਤਾਲੀ ਦਿਨ ਲੱਗਦੇ ਜੇ ਆਪਾਂ ਸਾਰੇ ਖੰਭ ਖਿੱਚਦੇ ਹਾਂ, ਪੰਜਾਹ ਦਿਨ ਮੰਨ ਕੇ ਚੱਲੋ। ਅਤੇ ਜੇ ਮਤਲਬ ਬੱਚਾ ਇਕੱਲਾ ਇਕੱਲਾ ਖੰਭ ਸਿੱਟਦਾ ਤਾਂ ਤੁਸੀਂ ਦੇਖੋ ਵੀ ਮੇਰੇ ਹਿਸਾਬ ਨਾਲ ਇੱਕ ਵਾਰੀ ਬੱਚਾ ਫਰ ਸਰ ਹੋ ਜੇ, ਜਦੋਂ ਖੰਭ ਸਿੱਟ ਜੇ, ਦੁਬਾਰੇ ਚਾਰ ਮਹੀਨੇ ਤੱਕ ਖੰਭ ਨਹੀਂ ਸਿੱਟਦਾ ਗਿਆ, ਠੀਕ ਆ। ਚਾਰ ਮਹੀਨੇ ਝਾੜ ਨਹੀਂ ਪੈਂਦਾ। ਉਦੋਂ ਪਹਿਲਾਂ ਪਹਿਲਾਂ ਆਪਾਂ ਇਹ ਆਪਾਂ ਇਹਨਾਂ ਨੂੰ ਡਾਰਾਂ 'ਚ ਪਾ ਲੈਣਾ, ਅਤੇ ਡਾਰਾਂ 'ਚ ਪਿਆ ਕਬੂਤਰ ਵੈਸੇ ਹੀ ਖੰਭ ਨਹੀਂ ਝਾੜਦਾ ਹੁੰਦਾ ਹੈਗਾ, ਠੀਕ ਹੈ। ਪਿਛਲੀ ਵੀਡੀਓ ਕੱਢ ਕੇ ਦੇਖ ਲਿਓ, ਉਹਦੇ ਵਿੱਚ ਸਾਰਾ ਤਰੀਕਾ ਦੱਸਿਆ ਹੋਇਆ ਤੁਹਾਨੂੰ ਕਿਵੇਂ ਕਰਨਾ। ਚਲੋ ਮੈਂ ਹੁਣ ਵੀ ਦੱਸ ਦੇਣਾ ਤੁਹਾਨੂੰ। ਮਤਲਬ ਜਿਹੜੇ ਤਾਂ ਤੁਸੀਂ ਲੈ ਲਓ ਵੀ ਦੋ ਜਾਂ ਤਿੰਨ ਫਰ ਰਹਿੰਦੇ ਆ ਬਈ, ਉਹ ਤਾਂ ਨਹੀਂ ਤੁਹਾਨੂੰ ਪੱਟਣ ਦੀ ਲੋੜ, ਠੀਕ ਆ। ਜਾਂ ਜਿਹੜਾ ਕਬੂਤਰ ਫਰਸਰ ਹੋਇਆ ਬੈਠਾ, ਉਹ ਵੀ ਤੁਹਾਨੂੰ ਪੱਟਣ ਦੀ ਲੋੜ ਨਹੀਂ, ਕਿਉਂਕਿ ਜਿਹੜਾ ਹੁਣ ਫਰਸਰ ਹੋ ਗਿਆ ਉਹ ਹਜੇ ਘੱਟੋ ਘੱਟ ਚਾਰ ਮਹੀਨੇ ਝਾੜ ਨਹੀਂ ਪੈਂਦਾ। ਅਤੇ ਇਹ ਬਸ ਤੁਸੀਂ ਗਾਹਾਂ ਜਿਹੜੇ ਹਿਸਾਬ ਨਾਲ ਜਿਹੜੇ ਭਰਾਵਾਂ ਨੇ ਦੂਸਰਾ ਦਸਰਾਂ ਛੱਡਣੀਆਂ, ਉਸ ਹਿਸਾਬ ਨਾਲ ਤੁਸੀਂ ਉਹਨਾਂ ਨੂੰ ਕੱਢਣ ਲੱਗ ਜਾਓਗੇ ਤਾਂ ਉਹਨਾਂ ਨੇ ਬਾਈ ਝਾੜ ਪੈਣਾ ਨਹੀਂ ਡਾਰਾਂ 'ਚ ਪੈ ਕੇ, ਠੀਕ ਆ। ਜਿਹੜੇ ਕਬੂਤਰਾਂ ਦੇ ਮੰਨ ਲਓ ਤੁਹਾਡੇ ਪੰਜ ਰਹਿੰਦੇ ਆ ਜਾਂ ਛੇ ਰਹਿੰਦੇ ਆ, ਉਹ ਤੁਸੀਂ ਉਹ ਤੁਸੀਂ ਉਹ ਪੱਟ ਸਕਦੇ ਹੋ। ਉਹ ਪੱਟਣ ਦਾ ਤਰੀਕਾ ਕੀ ਆ? ਉਹਨਾਂ ਨੂੰ ਪਹਿਲਾਂ ਤੁਸੀਂ ਫਰੋਲ ਕੇ ਫੂਕ ਮਾਰ ਕੇ ਦੇਖਣਾ ਵੀ ਜੇ ਤਾਂ ਉਹਨਾਂ ਦਾ ਮਤਲਬ ਜਿੰਨਾ ਜਿਹੜੇ ਖੰਭਾਂ ਦਾ ਖੂਨ ਸੁੱਕਿਆ ਹੋਇਆ, ਤੁਸੀਂ ਉਹ ਖੰਭ ਕੱਟਣੇ ਆ।
ਬਾਕੀ ਹੋਰ ਖੰਭ ਨਹੀਂ ਕੱਟਣਾ ਕੋਈ। ਇੱਥੇ ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦਿੰਦਾ, ਜਿਹੜਾ ਨਵਾਂ ਬੱਚਾ ਪਹਿਲੀ ਵਾਰੀ ਫਰਸਾਰ ਹੁੰਦਾ, ਉਹ ਬਾਈ ਜਿੰਨਾ ਚਿਰ ਆਪ ਝਾੜ ਕੇ ਫਰਸਾਰ ਨਹੀਂ ਹੁੰਦਾ, ਉਨਾ ਚਿਰ ਉਹ ਬੱਚਾ ਤੁਸੀਂ ਪੱਟਣਾ ਨਹੀਂ, ਮਤਲਬ ਉਹਦੇ ਖੰਭ ਨਹੀਂ ਖਿੱਚਣੇਗੇ। ਉਹ ਬੱਚੇ ਨੂੰ ਪਹਿਲੀ ਵਾਰੀ ਆਪ ਫਰਸਰ ਹੋਣ ਦਿਓ। ਜਿਹੜੇ ਇੱਕ ਵਾਰੀ ਫਰਸਰ ਹੋ ਕੇ ਤੁਹਾਡੇ ਦੁਬਾਰਾ ਝਾੜ ਪਏ ਹੋਏ ਆ, ਉਹਨਾਂ ਨੂੰ ਤੁਸੀਂ ਪੱਟ ਸਕਦੇ ਆ, ਠੀਕ ਆ। ਉਹਨਾਂ ਨੂੰ ਕੈਂਚੀ ਲਾ ਦਿਓ। ਘੱਟੋ ਘੱਟ ਤੁਹਾਡੇ ਕਬੂਤਰ ਪੰਦਰਾਂ ਦਿਨ ਪਹਿਲਾਂ ਕੈਂਚੀ ਲੱਗੀ ਹੋਣੀ ਚਾਹੀਦੀ ਆ, ਤਾਂ ਜੋ ਉਹਨਾਂ ਦੇ ਗੁੱਲਿਆਂ ਦਾ ਮਤਲਬ ਕੁੰਦਿਆਂ ਦੇ ਵਿੱਚੋਂ ਖੂਨ ਸੁੱਕ ਜੇ ਖੰਭਾਂ 'ਚੋਂ, ਅਤੇ ਖੰਭ ਖਿੱਚਣ ਲੱਗਿਆਂ ਕੋਈ ਉਹ ਮਤਲਬ ਕਬੂਤਰ ਨੂੰ ਪਰੇਸ਼ਾਨੀ ਨਾ ਹੋਵੇ, ਠੀਕ ਆ। ਅਤੇ ਖੰਭ ਪੱਟ ਕੇ ਤੁਸੀਂ ਮੰਨ ਲਓ ਇਹਨਾਂ ਨੂੰ ਜਿਵੇਂ ਦੂਸਰੀ ਹੁੰਦੀ ਆਪਣੀ ਮੈਟਰੋਜੈਲ, ਮੈਟਰੋਜੈਲ ਸੀਰਪ ਲਿਆਓ ਸਭ ਤੋਂ ਵਧੀਆ। ਜੋ ਵੀ ਚੀਜ਼ ਵਰਤਣੀ ਆ ਤੁਸੀਂ ਗੋਲੀ ਕੈਪਸੂਲ ਨਾ ਵਰਤੋ, ਬੱਚਿਆਂ ਵਾਲੇ ਸੀਰਪ ਲੈ ਕੇ ਆਇਆ ਕਰੋ, ਮੈਟਰੋਜੈਲ। ਅਤੇ ਇੱਕ ਨਾਲ ਤੁਸੀਂ ਲੈ ਕੇ ਆਉਣਾ ਜਿਹੜਾ ਪੈਰਾਸੀਟਾਮੋਲ ਬੱਚਿਆਂ ਵਾਲਾ ਹੁੰਦਾ, ਉਹ ਇੱਥੇ ਪਈ ਆ ਮੇਰੇ ਕੋਲ ਸ਼ੀਸ਼ੀ, ਮੈਂ ਉਹ ਵੀ ਤੁਹਾਨੂੰ ਦਿਖਾ ਦੂੰ। ਅਤੇ ਪੈਰਾਸੀਟਾਮੋਲ ਬੱਚਿਆਂ ਵਾਲਾ ਖੰਭ ਪੱਟਣ ਤੋਂ ਤੁਸੀਂ ਬਾਅਦ ਉਹ ਤੁਸੀਂ ਪੰਜ ਪੰਜ ਤੁਪਕੇ ਦੇ ਸਕਦੇ ਆ, ਤਾਂ ਜੋ ਕਬੂਤਰਾਂ ਨੂੰ ਮਤਲਬ ਤਕਲੀਫ ਨਾ ਹੋਵੇ। ਜੇ ਪੰਪ ਪੱਟਣ ਤੋਂ ਪਹਿਲਾਂ ਦੇਣਾ, ਪਹਿਲਾਂ ਵੀ ਦੇ ਸਕਦੇ ਆ, ਕੋਈ ਉਹਦਾ ਮਤਲਬ ਐਡਾ ਨਹੀਂ ਹੈਗਾ, ਕੋਈ ਸਾਈਡ ਇਫੈਕਟ ਨਹੀਂ ਉਸ ਚੀਜ਼ ਦਾ, ਉਹਦਾ ਫਾਇਦਾ ਹੀ ਆ, ਠੀਕ ਆ। ਪਹਿਲੀ ਗੱਲ ਕੋਸ਼ਿਸ਼ ਕਰਿਆ ਕਰੋ ਬਈ ਮਤਲਬ ਖੰਭ ਤੁਹਾਨੂੰ ਪੱਟਣੇ ਹੀ ਨਾ ਪੈਣ। ਹੁਣ ਆਹ ਦੇਖੋ, ਆ ਬੱਚੇ ਆਪਣੇ ਸਾਰੇ ਆਪਣੇ ਆਪ ਫਰਸਰ ਹੋਏ ਆ ਇਹ, ਅਤੇ ਇਹ ਜਦ ਨੂੰ ਆਪਾਂ ਇਹਨਾਂ ਨੂੰ ਕੱਢਣਾ, ਮਤਲਬ ਇਹਨਾਂ ਨੇ ਦੁਬਾਰੇ ਝਾੜ ਪੈਣਾ, ਉਦੋਂ ਪਹਿਲਾਂ ਪਹਿਲਾਂ ਆਪਾਂ ਇਹ ਡਾਰਾਂ ਪਾ ਲੈਣੇ ਆ। ਸੋ ਇਸ ਕਰਕੇ ਇਹਨਾਂ ਨੇ ਆਪਾਂ ਨੂੰ ਬਾਜ਼ੀਆਂ ਪੂਰੀਆਂ ਵਧੀਆ ਦਿਖਾ ਜਾਣੀਆਂ ਬਾਈ, ਠੀਕ ਹੈ। ਇਹ ਤੁਸੀਂ ਹੁਣ ਚੈੱਕ ਕਰ ਲਓ, ਹੈਲਦੀ ਪਏ ਆ ਪੂਰੇ, ਕੋਈ ਇਹਨਾਂ 'ਚ ਕਿਸੇ ਕਿਸਮ ਦੀ ਕਮੀ ਨਹੀਂ। ਤੁਸੀਂ ਹੁਣ ਆਪਣੇ ਕਬੂਤਰ ਥੱਲਿਓਂ ਚੈੱਕ ਕਰ ਲੈਣੇ ਆ, ਜੇ ਤੁਹਾਡੇ ਕਬੂਤਰ ਪੂਰੇ ਫੁੱਲ ਲਾਲ ਆ ਥੱਲਿਓਂ, ਤਾਂ ਬਾਈ ਹੁਣ ਤੁਹਾਡੀ ਸਾਰੀ ਮਿਹਨਤ ਪੂਰੀ ਫੁੱਲ, ਤੁਹਾਡੀ ਮਤਲਬ ਮਿਹਨਤ ਕੀਤੀ ਦਾ ਫਲ ਤੁਹਾਨੂੰ ਮਿਲਣ ਵਾਲਾ, ਠੀਕ ਆ। ਜਿਹੜੇ ਭਰਾਵਾਂ ਦੇ ਕਬੂਤਰ ਹਜੇ ਵੀ ਤੁਹਾਨੂੰ ਲੱਗਦਾ ਵੀ ਲਿੱਸੇ ਆ, ਠੀਕ ਆ, ਉਹ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਸੀਗਾ। ਅਤੇ ਤੁਸੀਂ ਕੀ ਕਰਨਾ, ਤੁਸੀਂ ਔਲੇ ਦਾ ਮੁਰੱਬਾ ਲੈ ਕੇ ਆਉਣਾ, ਸੁੱਕਾ ਮੁਰੱਬਾ ਜਿਹੜਾ ਹੁੰਦਾ ਔਲੇ ਦਾ, ਬਿਨਾਂ ਚਾਸਨੀ ਵਾਲਾ ਔਲੇ ਦਾ ਮੁਰੱਬਾ ਲਿਆਉਣਾ। ਕਬੂਤਰਾਂ ਦੇ ਹਿਸਾਬ ਨਾਲ ਤੁਸੀਂ ਕੀ ਕਰਨਾ, ਔਲਾ ਪਹਿਲਾਂ ਤਾਂ ਉਹਨੂੰ ਭਿਉਣਾ, ਭਿਉਣ ਤੋਂ ਪਹਿਲਾਂ ਜਾਣੀ ਰਾਤ ਨੂੰ ਉਹਨੂੰ ਚੰਗੀ ਤਰ੍ਹਾਂ ਬਾਰਾਂ ਪੰਦਰਾਂ ਵਾਲੀ ਵੀਹ ਵਾਰੀ ਉਹਦੇ ਵਿੱਚੋਂ ਪਾਣੀ ਕੱਢ ਲਓ। ਮਤਲਬ ਕਹਿਣ ਦਾ ਬਈ ਔਲੇ ਦੇ ਵਿੱਚ ਮਿੱਠਾ ਨਹੀਂ ਹੋਣਾ ਚਾਹੀਦਾ, ਠੀਕ ਆ। ਉਹ ਤੁਸੀਂ ਕੀ ਕਰਨਾ, ਉਹਦੀਆਂ ਫਾੜੀਆਂ ਕਰਕੇ ਉਹਨੂੰ ਭਿਉਂ ਦੇਣਾ ਪਾਣੀ ਦੇ ਵਿੱਚ। ਮਤਲਬ ਇੱਕ ਕਬੂਤਰ ਨੂੰ ਦੇਣਾ ਤੁਸੀਂ ਮਤਲਬ ਬੰਟੇ ਜਿੰਨਾ, ਠੀਕ ਆ। ਜਿਹੜੇ ਭਰਾਵਾਂ ਕੋਲੇ ਮੱਖਣੀ ਅਵੇਲੇਬਲ ਹੈਗੀ ਆ, ਤੁਸੀਂ ਮੱਖਣੀ ਦੇ ਸਕਦੇ ਹੋ। ਪਹਿਲਾਂ ਮੈਂ ਤੁਹਾਨੂੰ ਔਲੇ ਦਾ ਮੁਰੱਬਾ ਦੇਣ ਬਾਰੇ ਦੱਸਦਾ, ਮੱਖਣੀ ਬਾਰੇ ਬਾਅਦ 'ਚ ਦੱਸਦਾ, ਠੀਕ ਆ। ਔਲੇ ਦਾ ਮੁਰੱਬਾ ਤੁਸੀਂ ਕੀ ਕਰਨਾ, ਜਿਵੇਂ ਮੰਨ ਲਓ ਕਬੂਤਰਾਂ ਨੂੰ ਦਾਣੇ ਦੂਣੇ ਪਾਤੇ ਰਾਤ ਨੂੰ, ਠੀਕ ਆ, ਅੱਠ ਵਜੇ, ਸੱਤ ਵਜੇ, ਨੌ ਵਜੇ ਤੁਸੀਂ ਖੁੱਡਾ ਬੰਦ ਕਰਨਾ, ਤਾਂ ਇੱਕ ਇੱਕ ਗਟੋਲੀ ਬਣਾ ਕੇ ਉਹਦੀ ਮਤਲਬ ਉਹਨੂੰ ਕਬੂਤਰਾਂ ਨੂੰ ਦੇ ਦਿਓ ਤੁਸੀਂ, ਲਗਾਤਾਰ ਦੇ ਦਿਓ, ਪੰਦਰਾਂ ਦਿਨ ਦੇ ਦਿਓ, ਮਹੀਨਾ ਦੇ ਦਿਓ, ਕੋਈ ਕੋਈ ਮਤਲਬ ਉਹਦੀ ਸਾਈਡ ਇਫੈਕਟ ਨਹੀਂ ਹੈਗਾ, ਉਹਦਾ ਫਾਇਦਾ ਹੀ ਫਾਇਦਾ, ਠੀਕ ਆ। ਅਤੇ ਜਿਹੜੇ ਭਰਾ ਔਲੇ ਦਾ ਮੁਰੱਬਾ ਨਹੀਂ ਦੇ ਸਕਦੇ, ਜਿਨ੍ਹਾਂ ਕੋਲ ਮੱਖਣੀ ਹੈਗੀ ਆ, ਅਤੇ ਮੱਖਣੀ ਦੇਣ ਦਾ ਵੀ ਤੁਹਾਨੂੰ ਮੈਂ ਤਰੀਕਾ ਦੱਸ ਦਿੰਦਾ। ਮੱਖਣੀ ਦੀਆਂ ਵੀ ਬਈ ਓਡੀਆਂ ਓਡੀਆਂ ਗਟੋਲੀਆਂ ਬਣਾਉਣੀਆਂ ਤੁਸੀਂ, ਬਾਂਟੇ ਜਿੱਡੀਆਂ ਜਿੱਡੀਆਂ ਬਣਾ ਕੇ ਫਰਿੱਜ 'ਚ ਰੱਖ ਲੈਣੀਆਂ, ਤਾਂ ਜੋ ਕਬੂਤਰਾਂ ਨੂੰ ਦੇਣ ਲੱਗਿਆ ਮੱਖਣੀ ਕਬੂਤਰਾਂ ਦੀਆਂ ਬਰਾਛਾਂ ਨਾ ਲਿਬੜਨ, ਮੂੰਹ ਨਾ ਲਿਬੜੇ। ਅਤੇ ਨੰਬਰ ਦੋ, ਇੱਕ ਗਟੋਲੀ ਦੇ ਨਾਲ ਇੱਕ ਕਬੂਤਰ ਨੂੰ ਇੱਕ ਚਾਂਦੀ ਦਾ ਵਰਕ ਲਪੇਟ ਲੈਣਾ ਤੁਸੀਂ ਨਾਲ, ਠੀਕ ਆ। ਮਤਲਬ ਇੱਕ ਗਟੋਲੀ ਮੱਖਣੀ ਦੀ ਤੇ ਇੱਕ ਚਾਂਦੀ ਦਾ ਵਰਕ ਇੱਕ ਕਬੂਤਰ ਵਾਸਤੇ। ਬਾਈ ਤੁਸੀਂ ਦੇ ਕੇ ਦੇਖਿਓ, ਪੰਦਰਾਂ ਦਿਨਾਂ ਬਾਅਦ ਤੁਸੀਂ ਮੈਨੂੰ ਕਬੂਤਰਾਂ ਦੇ ਨਾ ਥੱਲਿਓਂ ਢਿੱਡ ਚੈੱਕ ਕਰਕੇ ਤੇ ਮੈਨੂੰ ਫੋਟੋਆਂ ਪਾ ਦਿਓ ਤੁਸੀਂ ਜਾਂ ਮੈਸੇਜ ਕਰ ਦਿਓ, ਤੇ ਤੁਹਾਨੂੰ ਆਪ ਹੀ ਫਰਕ ਪਤਾ ਲੱਗ ਜੂਗਾ। ਅੱਜ ਵੀਡੀਓ ਬਣਾ ਲਿਓ ਆਪਦੇ ਕਬੂਤਰਾਂ ਦੀ ਤੇ ਮੱਖਣੀ ਦੇਣ ਤੋਂ ਪੰਦਰਾਂ ਤੋਂ ਅਠਾਰਾਂ ਦਿਨ ਬਾਅਦ ਵੀਡੀਓ ਬਣਾ ਲਿਓ, ਤੇ ਤੁਹਾਨੂੰ ਬਾਈ ਰਿਜ਼ਲਟ ਆਪੇ ਹੀ ਪਤਾ ਲੱਗ ਜੂ। ਤੇ ਮੱਖਣੀ ਤੁਸੀਂ ਡਾਰਾਂ 'ਚ ਵੀ ਦੇ ਸਕਦੇ ਆ, ਕੋਈ ਐਡੀ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਮੱਖਣੀ ਤਾਂ ਮਤਲਬ ਮੱਖਣੀ ਕੀ ਆ, ਮੱਖਣੀ ਇੱਕ ਤਰੌਤੀ ਆ। ਮੱਖਣੀ ਦਾ ਨਾ ਤਾਂ ਨੁਕਸਾਨ ਆ, ਨਾ ਮੱਖਣੀ ਦਾ ਫਾਇਦਾ। ਫਾਇਦਾ ਮੱਖਣੀ ਦਾ ਇਹ ਆ, ਮੱਖਣੀ ਨੇ ਕਬੂਤਰਾਂ ਦੀਆਂ ਅੰਦਰੋਂ ਨਾੜਾਂ ਤਰ ਰੱਖਣੀਆਂ, ਤੁਹਾਡੀਆਂ ਨਾੜਾਂ ਤਰ ਰੱਖਣੀਆਂ, ਕਬੂਤਰਾਂ ਦੇ ਖੁਸ਼ਕੀ ਨਹੀਂ ਆਉਣੀ, ਖੁਸ਼ਕੀ ਨਹੀਂ ਆਉਣੀ, ਕਬੂਤਰਾਂ ਦਾ ਪਿੰਡਾ ਮਤਲਬ ਤਰੌਤੀ ਦੇ ਵਿੱਚ ਰਹੂਗਾ, ਥੱਲਿਓਂ ਲਾਲ ਹੋਣਗੇ ਤੇ ਦਾਣਾ ਪਾਣੀ ਹਾਜ਼ਮ ਜੋ ਤੁਸੀਂ ਖੁਰਾਕ ਪਾਓਗੇ ਵਧੀਆ ਤਰੀਕੇ ਨਾਲ ਹਾਜ਼ਮ ਕਰਨਗੇ। ਠੀਕ ਆ। ਤੇ ਇੰਨੀਆਂ ਕੁ ਜਾਣਕਾਰੀਆਂ ਅੱਜ ਵਾਲੀ ਵੀਡੀਓ 'ਚ, ਕਿਉਂਕਿ ਵੀਡੀਓ ਲੰਮੀ ਹੋ ਜਾਣੀ ਆ ਬਾਈ। ਤੇ ਜੇ ਕੋਈ ਹੋਰ ਪੁਆਇੰਟ ਹੋਇਆ ਤੁਹਾਡਾ ਜਾਂ ਕੋਈ ਹੋਰ ਗੱਲਬਾਤ, ਕੋਈ ਸਵਾਲ ਹੋਇਆ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਕਮੈਂਟ ਕਰ ਸਕਦੇ ਹੋ। ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ, ਤੇ ਜਿਹੜੇ ਭਰਾਵਾਂ ਨੇ ਮਤਲਬ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਬਾਈ ਸਬਸਕ੍ਰਾਈਬ ਕਰੋ। ਤੁਹਾਡੇ ਫਾਇਦੇ ਵਾਸਤੇ ਆਪਾਂ ਨਵੀਆਂ ਤੋਂ ਨਵੀਆਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹੇ ਹਾਂ ਤੇ ਗਾਂਹ ਵੀ ਲੈ ਕੇ ਆਉਂਦੇ ਰਵਾਂਗੇ। ਹਜੇ ਇੱਥੋਂ ਤੱਕ ਪਰ ਪਟਾਈ ਤੱਕ ਰੱਖੋ। ਹਜੇ ਮੇਰੇ ਭਰਾ ਕਈ ਪਾਣੀ ਬਾਰੇ ਜਾਂ ਆਲੂ ਆਲੂ ਉੱਲੂ ਬੁਖਾਰੇ ਬਾਰੇ, ਉਹ ਬਾਈ ਉਹ ਤਾਂ ਬਹੁਤ ਦੂਰ ਦੀਆਂ ਖੇਡਾਂ ਯਾਰ। ਸਭ ਤੋਂ ਪਹਿਲਾਂ ਤਾਂ ਮੇਰਾ ਬਾਈ ਤੁਸੀਂ ਤੁਹਾਡੇ ਖੁੱਡੇ ਦੇ ਵਿੱਚ ਬਾਈ ਨਸਲ ਹੋਣੀ ਚਾਹੀਦੀ ਆ, ਨਸਲ ਮਤਲਬ ਮੰਨ ਕੇ ਚੱਲੋ ਨੱਬੇ ਪਰਸੈਂਟ ਤੁਹਾਡੇ ਕੋਲੇ ਕਬੂਤਰ ਨਸਲ ਹੋਣੀ ਚਾਹੀਦੀ ਆ, ਤੇ ਖੇਡ ਖੂਡ ਤਾਂ ਦਸ ਪਰਸੈਂਟ ਹੀ ਕੰਮ ਕਰਦੀ ਆ, ਉਹ ਵੀ ਹੱਥ ਨੇ ਸ਼ਾਮ ਸ਼ੂਮ ਨੂੰ ਆ ਕੇ। ਕਬੂਤਰ ਨਸਲ ਦਾ ਹੁੰਦਾ ਤੇ ਕੁਛ ਮਤਲਬ ਪੰਜ ਸੱਤ ਪਰਸੈਂਟ ਲਾ ਲਓ ਖੇਡ ਧੱਕਾ ਲਾ ਜਾਂਦੀ ਹੈ, ਤੇ ਕੁਛ ਉੱਥੇ ਪੰਜ ਕੁ ਪਰਸੈਂਟ ਲਾ ਲਓ ਤੁਹਾਡੀ ਕਿਸਮਤ। ਜੇ ਪਰਮਾਤਮਾ ਨੇ ਤੁਹਾਡੀ ਕਿਸਮਤ ਦੇ ਵਿੱਚ ਪੈਸੇ ਲਿਖੇ ਆ ਤਾਂ ਉਹ ਤੁਹਾਨੂੰ ਮਿਲ ਕੇ ਰਹਿਣੇ, ਉਹ ਕੋਈ ਬਾਈ ਮਾਈ ਦਾ ਲਾਲ ਜੰਮਿਆ ਨਹੀਂ ਤੁਹਾਥੋਂ ਖੋਹਣ ਵਾਲਾ। ਠੀਕ ਆ। ਇਹ ਮਿਹਨਤ, ਕਈ ਬੰਦੇ ਸਵਾਲ ਕਰ ਦਿੰਦੇ ਮਿਹਨਤ ਮਿਹਨਤ ਕਿਹਨੂੰ ਕਹਿੰਦੇ? ਆਹੀ ਮਿਹਨਤ ਆ ਬਾਈ ਜਿਹੜੀ ਤੁਹਾਨੂੰ ਦੱਸਤੀ। ਹੋਰ ਕੋਈ ਇਹਨਾਂ ਨੂੰ ਆਪਾਂ ਇਹ ਇਹ ਇਹਨਾਂ ਨੂੰ ਨਵਾਉਣਾ ਨੀਗਾ, ਜਾਂ ਇਹਨਾਂ ਤੋਂ ਆਪਾਂ ਉਹ ਸਾਲੇ ਬੁਰਸ਼ ਨਹੀਂ ਕਰਾਉਣੇ, ਜਾਂ ਇਹਨਾਂ ਨੂੰ ਆਪਾਂ ਕੋਈ ਬਈ ਉਹ ਨਹੀਂ ਹੋਰ ਕਰਨਾ ਗਿਆ। ਆਹੀ ਮਿਹਨਤ ਆ ਇਹਨਾਂ ਨੂੰ, ਮਤਲਬ ਉੱਡ ਕੇ ਆਇਆਂ ਦੀ। ਜਿਹੜੇ ਬੰਦੇ ਨੇ ਉੱਡ ਕੇ ਆਇਆ ਕਬੂਤਰ ਸਾਂਭ ਲਿਆ ਤੇ ਬਾਈ ਉਹ ਅੱਧੀ ਗੇਮ ਜਿੱਤ ਗਿਆ। ਇਹ ਨਾ ਹੋਵੇ ਕਬੂਤਰ ਤੁਹਾਡੇ ਛਤਰੀਆਂ 'ਤੇ ਫਿਰਦੇ ਆ ਤੇ ਤੁਸੀਂ ਤੁਰੇ ਫਿਰਦੇ ਆ ਇੱਧਰ ਮੁੱਲਾਂਪੁਰ ਤੇ ਜਾਂ ਲੁਧਿਆਣੇ 'ਤੇ ਜਾਂ ਕਿਤੇ ਹੋਰ, ਤੇ ਫੇਰ ਨਹੀਂ ਬਾਈ ਕਬੂਤਰ ਉੱਡਣੇ। ਕਬੂਤਰ ਤਾਂ ਆ ਕੇ ਛਤਰੀ ਦੇ ਮਿੰਟ ਪੰਜ ਜਾਂ ਹੱਦ ਸੱਤ, ਬਸ ਇੰਨਾ ਕੀ ਬੈਠੇ, ਉਦੋਂ ਬਾਅਦ ਲਾਹ ਕੇ ਉਹਨੂੰ ਬੱਤੀ ਬੁੱਤੀ ਮਾਰ ਕੇ, ਚਲੋ ਇਹ ਤਾਂ ਬਾਅਦ ਦੀਆਂ ਗੱਲਾਂ ਯਾਰ, ਪਹਿਲਾਂ ਤੁਸੀਂ ਇੱਥੋਂ ਤੱਕ ਰੱਖੋ, ਤੁਸੀਂ ਇਹਨਾਂ ਨੂੰ ਇਹ ਪਹਿਲਾਂ ਫਰ ਸਰ ਲਿਆਓ। ਕੋਸ਼ਿਸ਼ ਕਰਿਆ ਕਰੋ ਅਗਾਂਹ ਤੋਂ, ਚਲੋ ਐਤਕੀ ਜਿਹੜਾ ਕੁਛ ਹੋ ਗਿਆ ਠੀਕ ਹੈ, ਅਗਾਂਹ ਤੋਂ ਕੋਸ਼ਿਸ਼ ਕਰੋ ਬੱਚੇ ਤੁਸੀਂ ਜੇਠ ਤੇ ਹਾੜ, ਜੇ ਤੁਸੀਂ ਚੜ੍ਹਦੇ ਹਾੜ ਜੋੜੇ ਛੱਡ ਦੋਗੇ ਨਾ, ਜਿਸ ਦਿਨ ਹਾੜ ਚੜ੍ਹ ਗਿਆ ਤਾਂ ਮੰਨ ਲਓ ਪੰਦਰਾਂ ਅਠਾਰਾਂ ਹਾੜ ਤੱਕ ਕਬੂਤਰਾਂ ਨੇ ਬੱਚੇ ਆਂਡੇ ਧਰ ਲੈਣੇ ਆ, ਤੇ ਹਾੜ ਤੋਂ ਬਾਅਦ ਸਾਉਣ ਲਾ ਲਓ, ਸਾਉਣ ਦੋ ਤਿੰਨ ਤਿੰਨ ਚਾਰ ਸਾਉਣ ਤੱਕ ਬੱਚੇ ਨਿਕਲ ਜਾਣੇ ਆ, ਤੇ ਸਾਉਣ ਤੇ ਭਾਦੋਂ ਤੇ ਅੱਸੂ ਤੇ ਕੱਤਾ, ਤੇ ਬਾਈ ਤੁਸੀਂ ਚਾਰ ਮਹੀਨੇ ਬੱਚੇ ਕਢਾਓ, ਉਦੋਂ ਬਾਅਦ ਗਿਆਰ੍ਹਵੇਂ ਮਹੀਨੇ 'ਚ ਜੋੜੇ ਤੁਸੀਂ ਪੱਟ ਦਿਓ, ਤੇ ਤੁਹਾਨੂੰ ਬਾਈ ਕਬੂਤਰ ਗਾਹਾਂ ਪੱਟਣ ਪੁੱਟਣ ਦੀ ਕੋਈ ਲੋੜ ਹੀ ਨਹੀਂ ਪੈਣੀ। ਠੀਕ ਆ। ਬਾਕੀ ਜਿਉਂਦੇ ਵਸਦੇ ਰਹੋ ਬਾਈ, ਰੱਬ ਰਾਖਾ। ਤੇ ਆ ਕਬੂਤਰ ਤੁਸੀਂ ਚੈੱਕ ਕਰ ਸਕਦੇ ਹੋ ਆਪਣੇ ਸਾਰੇ ਬੱਚੇ ਆ, ਡੱਬੇ ਬੱਚੇ ਹੋਰ ਵੀ ਵਧੀਆ ਜਵਾਨ ਹੋ ਗਏ।
ਤੇ ਆ ਬੈਠੇ ਡੱਬੀਆਂ ਕਬੂਤਰੀਆਂ ਬਾ ਹੁਣ ਲਾਉਣੀਆਂ ਸਾਰੀਆਂ ਜੋੜੇ, ਜਿਹੜੇ ਜਿਹੜੇ ਭਰਾ ਡੱਬੇ ਬੱਚੇ ਮੰਗਦੇ ਸੀ ਨਾ, ਤੇ ਆਪਾਂ ਸਾਰੀਆਂ ਡੱਬੀਆਂ ਹੁਣ ਜੋੜਿਆਂ ਛੱਡ ਦੇਣੀਆਂ ਬਾਈ। ਕਬੂਤਰ ਉੱਧਰ ਬੈਠੇ ਆ, ਛੱਡ ਕੇ ਤੇ ਤੁਹਾਨੂੰ ਦੇ ਦਾਂਗੇ ਇੱਕ ਦੋ ਦੋ ਜਿਹੜੇ ਭਰਾਵਾਂ ਨੂੰ ਜਿਨ੍ਹਾਂ ਨੇ ਕਿਹਾ ਸੀਗਾ। ਇੱਧਰ ਡੱਬੇ ਤਾਂ ਇੱਧਰ ਵੀ ਬੈਠੇ ਆ ਤੇ ਚੱਪ ਵੀ ਬੈਠੇ ਆ, ਇਹ ਜਾਣੀ ਉੱਡਣ ਵਾਲੇ ਆ ਸਾਰੇ। ਹੁਣ ਇਹ ਦੇਖਾਂਗੇ ਤੇ ਇਹਨਾਂ ਨੂੰ ਉਡਾਵਾਂਗੇ ਸਾਰਿਆਂ ਨੂੰ। ਤੇ ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਵੀਡੀਓ ਲਾਇਕ, ਸ਼ੇਅਰ, ਕਮੈਂਟ ਜਰੂਰ ਕਰਿਓ। ਜੇ ਕੋਈ ਸਵਾਲ ਹੋਇਆ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਆ ਕੇ ਆਪਣਾ ਕੁਐਸਚਨ ਕਰ ਦਿਓ ਬਾਈ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।